ਡੈਰੀ, ਜੋਤ ਡੈਰੀ ਫਾਰਮ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਡੱਬਵਾਲੀ ਪਸ਼ੂ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੀਆਂ ਮੱਝਾਂ ਤੇ ਝੋਟੀਆਂ ਤੇ ਉਹਨਾਂ ਬਾਰੇ ਲਵਾਂਗੇ ਜਾਣਕਾਰੀ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਸਾਰੇ ਵੀਰਾਂ ਨੂੰ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਮੇਰਾ ਵੀਰ। ਤੇ ਬਾਕੀ ਜਿਹੜੇ ਵੀਰ ਵੀਡੀਓ ਦੇਖ ਰਹੇ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਜੋ ਮੇਰਾ ਵੀਰ। ਕੋਲੇ ਖੜੀਆਂ ਨੇ ਬਹੁਤ ਹੀ ਸ਼ਾਨਦਾਰ ਝੋਟੀਆਂ ਤੇ ਇਹਨਾਂ ਬਾਰੇ ਲਵਾਂਗੇ ਆਪਾਂ ਪੂਰੀ ਜਾਣਕਾਰੀ। ਤੇ ਚੰਗੇ ਪਸ਼ੂ ਨੇ ਬਾਈਆਂ ਕੋਲੇ ਜੀ, ਤੇ ਕੱਲੀ ਕੱਲੀ ਵਾਰੀ ਲਵਾਂਗੇ ਜਾਣਕਾਰੀ ਪੂਰੀ। ਤੁਹਾਨੂੰ ਆਪਾਂ ਜੀ ਮੋਹਰਾ 'ਚ ਤੇ ਨੀਲੀ ਰਾਵੀ ਚ ਕ੍ਰਾਸ ਚੰਗਾ ਪਸ਼ੂ ਬਾਈ ਜੀ, ਸ਼ਾਨਦਾਰ। ਬਾਕੀ ਸਭ ਤੋਂ ਵੱਡੀ ਗੱਲ ਹੈ ਬਾਈ, ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਸ਼ਾਨਦਾਰ ਹੈ ਜੀ। ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ ਪੂਰੇ। ਤੇ ਆਜੋ ਮੇਰਾ ਵੀਰ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਵਧੀਆ ਜੀ, ਠੀਕ ਠਾਕ।
ਕੀ ਨਾਮ ਹੈ ਆਪਣਾ ਜੀ?
ਆਪਣਾ ਨਾਮ ਸ਼ਿੰਦਾ ਜੀ।
ਠੀਕ ਹੈ ਜੀ। ਪਿੰਡ ਕਿਹੜਾ ਪੈਂਦਾ ਵੀਰੇ?
ਗੁਲਾਮ ਪੱਤਰਾ ਜੀ।
ਅੱਛਾ, ਜ਼ਿਲ੍ਹਾ ਜੀ?
ਫਿਰੋਜ਼ਪੁਰ।
ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ ਅੱਜ?
ਚਾਰ ਜੀ।
ਕੋਈ ਸੇਲ ਹੋਇਆ ਜੀ?
ਇੱਕ ਹੋਇਆ ਜੀ।
ਠੀਕ ਹੈ ਜੀ। ਮੱਝ ਕਿ ਗਾਂ ਜੀ?
ਮੱਝ ਹੋਈ ਹੈ।
ਠੀਕ ਹੈ ਬਾਈ ਜੀ। ਜਿਹੜੀ ਇਹ ਖੜੀ ਹੈ ਬਾਈ ਜੀ ਝੋਟੀ ਹੈ?
ਇਹ ਦੂਜਾ ਸੂਆ ਜੀ, 15 ਦਿਨ ਸੂਈ ਨੂੰ ਹੋ ਗਏ, 13 ਲੀਟਰ ਦੁੱਧ ਤਿਆਰ ਹੈ ਜੀ।
ਠੀਕ ਹੈ ਬਾਈ ਜੀ। ਤੇ ਥੋੜੀ ਤੋਰ ਦੂੰਗਾ ਬਾਈ ਜੀ?
ਜ਼ਰੂਰ ਜੀ।
ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਹੈ ਬਾਈ ਜੀ ਝੋਟੀ, ਚੈੱਕ ਕਰ ਸਕਦੇ ਤੁਸੀਂ ਖੁਦ ਵੀ।
ਤੋਰੀ ਕੋਲ
ਤੇ ਅਟਰ ਕੁਆਲਿਟੀ ਬਿਲਕੁਲ ਸਾਫ਼ ਸੁਥਰੀ ਹੈ, ਆਪਾਂ ਦਿਖਾਉਂਦੇ ਤੁਹਾਨੂੰ ਨੇੜੇ ਤੋਂ ਵੀ। ਤੇ ਸਭ ਤੋਂ ਵੱਡੀ ਗੱਲ ਹੈ, ਪੂਰੇ ਨਿਖੜਵੇਂ ਥਣ ਨੇ ਤੇ ਲੰਬੇ ਥਣ ਨੇ ਬਾਈ ਜੀ। ਤੇ ਟੌਪ ਕਲਾਸ ਦੀ ਝੋਟੀ ਬਾਈ ਜੀ। ਅਟਰ ਕੁਆਲਿਟੀ ਚੈੱਕ ਕਰੋ ਤੁਸੀਂ ਮੇਰਾ ਵੀਰ, ਬਹੁਤ ਜ਼ਿਆਦਾ ਸਾਫ਼ ਸੁਥਰੀ ਹੈ ਤੇ ਥਣ ਵੀ ਲੰਬੇ ਨੇ ਬਾਈ ਜੀ। ਦੁੱਧ ਵਾਲਾ ਪਸ਼ੂ ਹੈ। ਤੇ ਬਾਕੀ ਬਾਈ ਕੋਲੋਂ ਪੂਰੀ ਜਾਣਕਾਰੀ ਆਪਾਂ ਇਹਦੇ ਬਾਰੇ। ਤੇ ਨਿਖੜਵੇਂ ਥਣ ਨੇ ਬਾਈ, ਅਟਰ ਕੁਆਲਿਟੀ ਪੂਰੀ ਸਾਫ਼ ਸੁਥਰੀ ਹੈ, ਤੁਸੀਂ ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ ਜੀ। ਤੇ ਬਾਈ ਕੋਲੋਂ ਦੇ ਬਾਈ ਜੀ ਪੂਰਾ 13 ਕਿਲੋ ਕੰਡੇ ਵਾਲਾ ਜੀ।
ਚਵਾ ਕੇ ਦੇ ਦੇਂਗੇ, ਆਪਣੇ ਘਰੋਂ ਲੈ ਆਵੇ ਜਿਹੜਾ ਬੰਦਾ ਮਰਜੀ।
ਠੀਕ ਹੈ ਬਾਈ ਜੀ। ਤੇ ਮਗਰ ਕੀ ਬਈ ਇਹਦੇ?
ਮਗਰ ਕੱਟੀ ਹੈ ਜੀ।
ਠੀਕ ਹੈ, ਮਗਰ ਬਾਈ ਜੀ ਕੱਟੀ ਇਹਦੇ, ਇਹ ਵੀ ਤੋਹਫਾ ਇੱਕ। ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਵੀਰ ਕਿੰਨਾ ਰੇਟ ਰੱਖਿਆ ਆਪਾਂ ਇਹਦਾ?
ਮੁੱਲ ਇੱਕ ਵੀ ਰੱਖਿਆ ਜੀ।
ਅੱਛਾ, ਦੇਣ ਲੈਣ ਲਾਸਟ ਕਿੱਥੇ ਤੱਕ ਛੱਡ ਦੋਗੇ ਜੀ?
ਇੱਕ ਦਸ ਦੀ ਦੇ ਦਿਆਂਗੇ।
ਅੱਛਾ, ਛੱਡ ਦੋ। ਠੀਕ ਹੈ ਬਾਈ ਜੀ। ਤੇ ਇਸ ਤੋਂ ਬਾਅਦ ਜਿਹੜੀ ਆਹ ਗਾਂ ਖੜੀ ਆਪਣੇ ਕੋਲ ਜਰਸੀ ਬਾਈ ਜੀ।
ਦੋ ਦੰਦ ਆ ਜੀ।
ਅੱਛਾ, ਦੋ ਦੰਦ ਹੈ ਬਾਈ ਜੀ। ਤੇ ਕਿੰਨੇ ਕੁ ਦਿਨ ਪਏ ਬਾਈ ਇਹ ਇਹਦੇ?
ਇਹਦੇ ਅਜੇ 10 ਤੋਂ 15 ਦਿਨ ਪੈਂਡਿੰਗ ਆ ਜੀ।
ਠੀਕ ਹੈ ਜੀ। ਤੇ ਉਦਾਂ ਸੀਲ ਹੈ ਬਾਈ ਜੀ ਪੂਰੀ?
ਹਾਂ ਹਾਂ, ਬਹੁਤ।
ਠੀਕ ਹੈ ਬਾਈ ਜੀ।
ਪਹਿਲਾ ਸੂਆ, ਭਲੂਣ ਵੱਛੀ ਹੈ।
ਠੀਕ ਹੈ ਬਾਈ ਜੀ। ਕਿੰਨਾ ਕਰ ਜੂ ਬਾਈ ਦੁੱਧ ਦੇ ਤੁਹਾਡੇ ਹਿਸਾਬ ਨਾਲ?
ਇਹ 20 ਤੋਂ ਪਲੱਸ ਚੱਲੇਗੀ ਬੜੇ ਆਰਾਮ ਨਾਲ।
ਕਰ ਦੂਗਾ ਬਾਈ ਜੀ ਨਾ? ਠੀਕ ਹੈ ਬਾਈ ਜੀ। ਤੇ ਮਾਂ ਇਹਦੀ ਕਿੰਨਾ ਦੁੱਧ ਸੀਗਾ ਮਾਂ ਥੱਲੇ?
ਇਹਦੀ ਮਾਂ ਦਾ ਰਿਕਾਰਡ 25-26 ਕਿਲੋ ਦਾ ਹੈਗਾ ਜੀ।
ਠੀਕ ਹੈ ਬਾਈ ਜੀ। ਤੇ ਕਿਹੜੇ ਏਰੀਏ 'ਚ ਬਾਈ ਇਹ?
ਹਾਂ, ਇਹ ਮੇਰੇ ਏਰੀਏ 'ਚ ਆਪਦੇ ਜੀ।
ਠੀਕ ਹੈ ਬਾਈ ਜੀ।
ਹਾਂ, ਜ਼ਰੂਰ।
ਤੇ ਤੋਰ ਦੋਗੇ ਬਾਈ ਜੀ? ਬਹੁਤ ਜ਼ਿਆਦਾ ਚੰਗਾ ਕੁਆਲਿਟੀ ਦਾ ਪਸ਼ੂ ਹੈ ਬਾਈ, ਇਹ ਵੀ ਜਰਸੀ 'ਚ ਆ ਜਾਂਦੀ ਹੈ ਤੇ ਥਣਾਂ 'ਚ ਪ੍ਰੋਪਰ ਗੈਪ ਹੈ, ਅਟਰ ਕੁਆਲਿਟੀ ਹੈ, ਸਾਫ ਸੁਥਰੀ ਹੈ। ਕਿੰਨੇ ਕੁ ਦਿਨ ਪਏ ਬਾਈ ਹਜੇ ਇਹਦੇ?
10 ਤੋਂ 12 ਦਿਨ, ਮੰਨ ਲਓ 15 ਵੀ ਲਿਜਾ ਸਕਦੀ ਹੈ ਜੀ।
ਠੀਕ ਹੈ ਬਾਈ ਜੀ। ਚੰਗਾ ਪਸ਼ੂ ਹੈ ਟੌਪ ਦਾ, ਦੁੱਧ ਵਾਲੀ ਝੋਟੀ।
ਜਰਸੀ ਵੱਛੀ ਤੇ ਚੰਗੀ ਲੇਵੇ ਦੀ ਬਾਈ ਜੀ। ਤੇ ਰੇਟ ਬਾਰੇ ਪੂਰੀ ਲਵਾਂਗੇ ਜਾਣਕਾਰੀ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਪਸ਼ੂ ਚੰਗਾ ਬਾਈ ਜੀ। ਤੇ ਬਾਈ ਕਿੰਨੇ ਦੰਦ ਹੈ ਜੀ ਇਹ?
ਦੋ ਦੰਦ ਆ ਜੀ।
ਅੱਛਾ, ਦੋ ਦੰਦ ਆ। ਤੇ ਕਿੰਨਾ ਮੁੱਲ ਰੱਖਿਆ ਵੀਰੇ ਤਾਂ ਦੇਣ ਲੈਣ?
ਇਹਦਾ 1.5 ਆ ਜੀ।
ਅੱਛਾ ਜੀ, ਕਿੱਥੇ ਤੱਕ ਛੱਡ ਦੋਗੇ ਲਾਸਟ?
95,000 ਦੇ।
ਅੱਛਾ, ਠੀਕ ਹੈ ਬਾਈ ਜੀ। ਤੇ ਚੰਗਾ ਪਸ਼ੂ ਬਾਈ, ਰੇਟ ਬਾਈਆਂ ਦਾ ਜਾਇਜ਼ ਹੈ ਜੀ। ਤੇ ਬਾਕੀ ਬਾਈ ਕਹਿੰਦਾ ਮਾਣ ਤਾਣ ਕਰਤਾ ਆਪਾਂ ਤੁਹਾਡਾ ਜੀ। ਤੇ ਇਸ ਤੋਂ ਬਾਅਦ ਬਾਈਆਂ ਕੋਲੇ ਖੜੀ ਇੱਕ ਮੱਝ, ਇਹਦੇ ਬਾਰੇ ਪੁੱਛਦੇ ਜਾਣਕਾਰੀ ਲੈਂਦੇ ਪੂਰੇ। ਬਾਈ ਇਹ ਕਿੰਨੇ ਕੁ ਦਿਨ ਪਏ ਆ ਜੀ?
ਇਹਦੀ ਹਜੇ ਹਫਤਾ ਕੁ ਲੈ ਜਾਊਗੀ ਜ਼ਿਆਦਾ ਟਾਈਮ।
ਠੀਕ ਹੈ ਜੀ। ਤੇ ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ, ਪੂਰੀ ਸ਼ਾਨਦਾਰ ਹੈ ਤੇ ਸਾਫ ਸੁਥਰੀ ਅਟਰ ਕੁਆਲਿਟੀ ਹੈ। ਤੇ ਹਜੇ ਥੋੜੇ ਦਿਨ ਪਏ ਨੇ ਬਾਈ ਕਹਿੰਦਾ ਜੀ। ਹਜੇ ਤਾਂ ਬਾਈ ਕਿੰਨਾ ਕੁ ਦੁੱਧ ਕਰ ਜੂ ਇਹ ਤੁਹਾਡੇ ਹਿਸਾਬ ਨਾਲ?
ਇਹ ਮੇਰੇ ਹਿਸਾਬ ਨਾਲ 14 ਤੋਂ 15 ਲੀਟਰ ਦੁੱਧ ਦੇ ਦੂਗੀ।
ਹਾਂ ਬਾਈ, ਪਿੱਠ ਪੁੜੇ ਤੋਂ ਚੰਗੀ ਹੈ ਬਾਈ ਜੀ। ਤੇ ਕਿਹੜੇ ਸੂਏ ਸੂਣਾ ਬਾਈ ਜੀ ਇਹਨੇ?
ਇਹਨੇ ਤੀਸਰਾ ਸੂਆ ਜੀ।
ਅੱਛਾ, ਤੀਜੇ ਸੂਏ ਸੂਣਾ, ਠੀਕ ਹੈ ਬਾਈ ਜੀ। ਤੇ ਇਹਦਾ ਮੁੱਲ ਕਿੰਨਾ ਰੱਖਿਆ ਬਾਈ ਜੀ ਆਪਾਂ?
ਇਹਦਾ 1.20 ਰੱਖਿਆ ਜੀ।
ਠੀਕ ਹੈ ਜੀ, ਕਿੱਥੇ ਤੱਕ ਦੇ ਦੋਗੇ ਲਾਸਟ ਤੇ?
1.15 ਦੀ।
ਠੀਕ ਹੈ ਬਾਈ ਜੀ, ਇਹ ਵੀ ਤੋੜ ਦੋਗੇ ਬਾਈ ਜੀ। ਬਹੁਤ ਸ਼ਾਨਦਾਰ ਅਟਰ ਕੁਆਲਿਟੀ ਹੈ ਬਾਈ ਜੀ, ਤਿਆਰ ਹੋ ਰਹੀ ਬਾਈ ਹਜੇ, ਪਿੱਠ ਪੁੜੇ ਤੋਂ ਚੰਗੀ ਹੈ ਬਾਈ ਜੀ। ਤੇ ਲੈਣ ਦੇਣ ਵਾਲਾ ਮੁੱਲ ਰੱਖਿਆ ਬਾਈ ਨੇ, ਕੋਈ ਜ਼ਿਆਦਾ ਡਿਮਾਂਡ ਨਹੀਂ ਕਰੀ। ਤੇ ਸਾਫ ਸੁਥਰੀ ਅਟਰ ਕੁਆਲਿਟੀ ਹੈ ਬਾਈ ਜੀ, ਤੇ ਪਿੱਠ ਪੁੜੇ ਤੋਂ ਚੰਗੀ ਹੈ, ਚੰਗਾ ਪਸ਼ੂ ਬਾਈ ਜੀ। ਤੇ ਬਾਈ ਕੋਲੋਂ ਆਪਾਂ ਪੁੱਛਦੇ ਆ। ਉਹ ਬਾਈ ਉਦਾਂ ਸੀਲ ਹੈ ਪੂਰੀ, ਜਿਵੇਂ ਬਾਜੀ ਬੱਚੇ ਬੁੱਚੇ ਖੋਲੀ ਜਾਣ।
ਵਧੀਆ ਵੀਰੇ, ਵਧੀਆ। ਹਾਂਜੀ ਹਾਂਜੀ, ਇਹ ਵੀ ਮੇਰੇ ਏਰੀਏ 'ਚ ਹੀ ਹੈ, ਫਰੀਦਕੋਟ ਤੋਂ ਹੈ।
ਠੀਕ ਹੈ ਬਾਈ। ਇਹ ਕਿਹੜੇ ਏਰੀਏ ਚੋਂ ਆਈ ਬਾਈ? ਠੀਕ ਹੈ ਬਾਈ ਜੀ। ਤੇ ਇਹ ਲਾਸਟ ਕਿੱਥੇ ਕਹਿੰਦੇ ਦੇ ਦੂੰਗਾ ਜੀ?
ਇਹ 1.15 ਦੀ ਦੇ ਦਿਆਂਗੇ।
1.15, ਠੀਕ ਹੈ ਬਾਈ ਜੀ। ਤੇ ਬਾਈ ਆਪਾਂ ਵਪਾਰ ਦਾ ਕੰਮ ਹੈ ਜੀ, ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਜੀ?
ਹਾਂਜੀ, ਵਪਾਰ ਦਾ ਹੈ। ਆਪਾਂ ਮੰਡੀਆਂ ਸਾਰੀਆਂ ਹੀ ਲਾ ਲਈਆਂ ਤਕਰੀਬਨ ਜੀ।
ਪੰਜਾਬ ਦੀਆਂ ਜੀ ਸਾਰੀ।
ਹਾਂ, ਪਹਿਲਾਂ ਘਰੇ ਜੇ, ਘਰ ਤੋਂ ਬਾਅਦ ਫਿਰ ਮੰਡੀ।
ਠੀਕ ਹੈ ਬਾਈ, ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਜੀ?
9592521019, 9592521019।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਠੀਕ ਹੈ। ਪਿੰਡ 'ਚ ਨਾਮ ਕੀ ਚੱਲਦਾ ਆਪਣਾ ਵੈਸੇ?
ਸ਼ਿੰਦਾ।
ਠੀਕ ਹੈ ਬਾਈ, ਫੋਨ ਕਰਕੇ ਆ ਸਕਦਾ ਮਤਲਬ ਜੀ।
ਜ਼ਰੂਰ।
ਠੀਕ ਹੈ ਬਾਈ ਜੀ। ਤੇ ਗਾਵਾਂ HF ਵੀ ਹੁੰਦੀਆਂ ਤੁਹਾਡੇ ਕੋਲੇ?
HF ਗਾਂ 40 ਲੀਟਰ ਵਾਲੀ, 40 ਤੋਂ ਪਲੱਸ ਵਾਲੀ ਵੀ ਆਉਂਦੀ ਹੈ।
ਠੀਕ ਹੈ ਬਾਈ ਜੀ।
ਚੰਗੀ ਗਾਂ ਤੇ ਚੰਗੀ ਮੱਝ।
ਮੱਝਾਂ ਕਿੰਨੇ ਤੋਂ ਕਿੰਨੀ ਰੇਂਜ ਤੱਕ ਆ ਜਾਂਦੀਆਂ
ਮੱਝਾਂ ਮਤਲਬ 1.5, 2.5, 3, 3 ਲੱਖ ਤੱਕ, 3 ਤੋਂ ਵੱਧ ਨਹੀਂ।
ਹੁੰਦੀਆਂ? ਠੀਕ ਹੈ ਜੀ।
ਹਾਂ
ਤੁਹਾਡੇ ਕੋਲੇ ਘਰੇ ਹੁੰਦੇ ਪਸ਼ੂ ਖੜੇ ਬਾਈ ਜੀ?
ਹਾਂਜੀ, ਬਹੁਤ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਤੇ ਬਾਈਆਂ ਕੋਲ ਤਿੰਨੇ ਪਸ਼ੂ ਸ਼ਾਨਦਾਰ ਸੀਗੇ ਤੇ ਬਾਈਆਂ ਦਾ ਰੇਟ ਵੀ ਜਾਇਜ਼ ਸੀਗਾ। ਤੇ ਬਾਕੀ ਬਾਈ ਕਹਿੰਦਾ ਘਰੇ ਪਸ਼ੂ ਹੁੰਦੇ ਨੇ, ਜੇ ਕੋਈ ਵੀਰ ਆਉਣਾ ਚਾਹੁੰਦਾ ਤਾਂ ਆ ਸਕਦਾ, ਇੱਥੇ ਲੈ ਸਕਦਾ। ਤੇ ਜਾਇਜ਼ ਰੇਟ ਬਾਈਆਂ ਦਾ ਜੀ, ਨਾ ਮਾਤਰ ਵਧੀਆ। ਸਭ ਤੋਂ ਵੱਡੀ ਗੱਲ ਵੀ ਅਟਰ ਕੁਆਲਿਟੀ ਸਾਫ ਸੁਥਰੀ ਸੀਗੀ ਤਿੰਨੇ ਚਾਰੇ ਪਸ਼ੂਆਂ ਦੀ, ਤੇ ਰੇਟ ਬਾਈਆਂ ਦਾ ਜਾਇਜ਼ ਸੀਗਾ ਜੀ। ਤੇ ਬਾਕੀ ਜੇ ਕੋਈ ਲੈਣ ਦਾ ਚਾਹਵਾਨ ਆ ਬਾਈ ਨਾਲ ਕੰਟੈਕਟ ਕਰ ਸਕਦਾ, ਨੰਬਰ ਆਪਾਂ ਪਾਤਾ ਵਿੱਚ ਜੀ ਵੀਡੀਓ ਦੇ। ਦੀ ਬਹੁਤ ਹੀ ਸ਼ਾਨਦਾਰ ਝੋਟੀ ਤੇ ਮੱਝ ਬਾਰੇ ਲਵਾਂਗੇ ਪੂਰੀ ਜਾਣਕਾਰੀ। ਬਾਕੀ ਬਾਈ ਪਿੱਠ ਪੁੜੇ ਤੋਂ ਬਹੁਤ ਚੰਗੀ ਹੈ, ਅਟਰ ਕੁਆਲਿਟੀ ਵੀ ਪੂਰੀ ਸਾਫ ਸੁਥਰੀ ਹੈ ਬਾਈ ਜੀ। ਤੇ ਪੂਰੇ ਨਿਖੜਵੇਂ ਥਣ ਦੇ, ਲੰਬਾ ਥਣ ਹੈ ਬਾਈ ਜੀ। ਤੇ ਕੁਆਲਿਟੀ ਵੱਲੋਂ ਬਾਈ ਪੂਰੀ ਟੌਪ ਕੁਆਲਿਟੀ ਦੀ ਹੈ। ਤੇ ਨੇੜੇ ਤੋਂ ਵੀ ਆਪਾਂ ਤੁਹਾਨੂੰ ਅਟਰ ਕੁਆਲਿਟੀ ਚੈੱਕ ਕਰਾ ਦਾਂਗੇ ਜੀ।
ਠੀਕ ਹੈ ਜੀ, ਚੈੱਕ ਕਰੋ ਮੇਰਾ ਵੀਰ, ਤੇ ਅਟਰ ਕੁਆਲਿਟੀ ਸਾਫ ਸੁਥਰੀ ਬਿਲਕੁਲ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਤੇ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਠੀਕ ਹੈ ਜੀ।
ਕੀ ਨਾਮ ਹੈ ਜੀ ਆਪਣਾ ਜੀ?
ਮੇਰਾ ਨਾਮ ਬਲਵੰਤ ਸਿੰਘ।
ਠੀਕ ਹੈ, ਪਿੰਡ ਕਿਹੜਾ ਪੈ ਜਾਂਦਾ ਜੀ?
ਸਰਦਾਰਗੜ੍ਹ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜਿਹੜੀ ਇਹ ਮੱਝ ਹੈ, ਕਿਹੜੇ ਸੂਏ ਸੂਈ ਹੈ ਇਹ?
ਇਹ ਤੀਜੇ ਸੂਏ ਸੂਈ ਹੈ ਵੀਰੇ।
ਠੀਕ ਹੈ ਜੀ, ਕਿੰਨਾ ਕੁ ਦੁੱਧ ਹੈ ਬਾਈ ਥੱਲੇ ਇਹਦੇ?
ਇਹ ਜੀ 14-15 ਸੇਰ ਦੁੱਧ ਪਾ ਦਿੰਦੀ ਹੈ।
ਠੀਕ ਹੈ ਬਾਈ ਜੀ, ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ ਜੀ?
ਇਹਦਾ ਮੁੱਲ ਜੀ 1.35।
ਠੀਕ ਹੈ ਬਾਈ ਜੀ, ਤੇ ਕਿੱਥੇ ਤੱਕ ਆਪਾਂ ਲਾਸਟ ਛੱਡ ਦੋਗੇ ਜੀ?
ਅਸੀਂ ਜੀ 1.20 ਦੀ ਦੇ ਦਾਂਗੇ।
ਠੀਕ ਹੈ ਬਾਈ ਜੀ। ਤੇ ਬਾਈ ਵਪਾਰ ਦਾ ਕੰਮ ਆਪਣਾ ਜੀ?
ਹਾਂਜੀ, ਵਪਾਰ ਦਾ।
ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਇਸ ਤੋਂ ਇਲਾਵਾ ਜੀ?
ਅਸੀਂ ਤਾਂ ਜ਼ਿਆਦਾ ਤਾਂ ਇਹੀ ਸਾਨੂੰ ਨੇੜੇ ਪੈਂਦੀ ਡੱਬ ਵਾਲੀ ਕਰਦੇ ਆ।
ਅੱਛਾ, ਇਹ ਨੇੜੇ ਪਏ। ਠੀਕ ਹੈ ਬਾਈ ਜੀ। ਤੇ ਪਸ਼ੂ ਲਿਆਉਂਦੇ ਕਿੱਥੋਂ ਵੈਸੇ ਜੀ?
ਹਾਂਜੀ, ਪਿੰਡਾਂ ਚੋਂ ਖਰੀਦਦੇ ਆ।
ਅੱਛਾ, ਪਿੰਡਾਂ 'ਚੋਂ। ਠੀਕ ਹੈ ਬਾਈ ਜੀ। ਤੇ ਬਾਈ ਘਰੇ ਪਸ਼ੂ ਹੁੰਦੇ ਨੇ ਫਿਰ ਜੀ?
ਹਾਂਜੀ।
ਘਰੇ ਪਸ਼ੂ ਹੁੰਦੇ ਨੇ ਜੀ?
ਹਾਂ, ਘਰੇ ਵਾਧੂ।
ਕਿਸੇ ਨੇ ਫੋਨ ਕਰਕੇ ਆਉਣਾ ਹੋਵੇ ਆ ਸਕਦਾ ਜੀ?
ਹਾਂਜੀ ਹਾਂਜੀ।
ਠੀਕ ਹੈ ਬਾਈ, ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਜੀ?
ਕਰੀ ਦਾ ਜੀ ਆਪਣਾ ਨੰਬਰ।
75299 ਜੀ।
ਹਾਂਜੀ।
04180।
ਇੱਕ ਵਾਰ ਦੁਬਾਰੇ ਬੋਲ ਦਿਓ ਜੀ।
75299 ਜੀ।
ਹਾਂਜੀ।
04180।
ਨਾਮ ਕੀ ਹੈ ਬਾਈ ਆਪਣਾ ਜੀ?
ਬਲਵੰਤ ਸਿੰਘ ਜੀ।
ਠੀਕ ਹੈ ਬਾਈ ਜੀ। ਤੇ ਬਾਈ ਵੀ ਨਾਲੇ ਹੁੰਦੇ ਜੀ ਆਈ ਮੰਡੀ?
ਹਾਂ ਹਾਂ,
ਹਾਂਜੀ।
ਠੀਕ ਹੈ ਬਾਈ ਜੀ, ਠੀਕ ਹੈ ਬਾਈ, ਧੰਨਵਾਦ ਜੀ। ਤੇ ਚੰਗਾ ਪਸ਼ੂ ਸੀਗਾ ਬਾਈਆਂ ਕੋਲੇ, ਰੇਟ ਵੀ ਠੀਕ ਹੈ।
ਬਹੁਤ ਚੰਗੀਆਂ ਮਈਆਂ ਹੁੰਦੀਆਂ, 12 15 15 ਸੇਰੀਆਂ ਮਈਆਂ ਹੁੰਦੀਆਂ ਘਰੇ।
ਠੀਕ ਹੈ ਬਾਈ ਜੀ। ਗਾਵਾਂ ਵੀ ਹੁੰਦੀਆਂ ਕੱਲੇ ਮੈਂ?
ਗਾਈਆਂ ਵੀ ਹੁੰਦੀਆਂ, ਗਾਈਆਂ ਦੋ ਵੇਚਤੀਆਂ ਜੀ ਹੁਣ।
ਠੀਕ ਹੈ, ਕਿਹੜੀ ਗਾਂ ਜ਼ਿਆਦਾ ਰੱਖਦੇ ਆਪਣੇ ਕੋਲੇ ਹੁੰਦੀਆਂ?
ਜ਼ਿਆਦਾ ਜਿਹੜੀ ਮਿਲ ਜੇ ਉਹ ਹੀ ਲੈ ਲਈ, ਸਾਰੀਆਂ ਹੀ ਲੈ ਲਈਦੀਆਂ।
HF jersey ਸਾਰੀਆਂ ਹੁੰਦੀਆਂ ਮਤਲਬ ਜੀ। ਠੀਕ ਹੈ ਜੀ। ਮੱਝ ਹੁੰਦੀ 15-16 ਲੀਟਰ ਤੱਕ ਵਾਲੀਆਂ ਆਰਾਮ ਵਾਲੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਰੇਟ ਜਾਇਜ਼ ਹੈ ਬਾਈ ਦਾ ਜੀ। ਤੇ ਸ਼ਾਨਦਾਰ ਪਸ਼ੂ ਸੀਗਾ ਬਾਈ ਜੀ। ਤੇ ਨੰਬਰ ਆਪਾਂ ਪਾਤਾ ਮੋਬਾਈਲ ਦਾ ਵਿੱਚ ਹੀ। ਤੇ ਨਾਲ ਹੈਗੀ ਫੀਮੇਲ ਕਾਫ ਜੀ ਮੱਝ ਦੇ। ਤੇ ਚੰਗਾ ਪਸ਼ੂ ਸੀਗਾ ਬਾਈ ਦੁੱਧ ਵਾਲਾ। ਜੇ ਕੋਈ ਲੈਣ ਦਾ ਚਾਹਵਾਨ ਹੈ ਤਾਂ ਬਾਈ ਨਾਲ ਕੰਟੈਕਟ ਕਰ ਸਕਦਾ ਜੀ। ਤੇ ਚੰਗੇ ਪਸ਼ੂ ਨੇ ਬਾਈਆਂ ਕੋਲੇ। ਆਪਾਂ ਤੁਹਾਨੂੰ ਦਿਖਾਉਂਦੇ ਆ ਬਾਈ ਜੀ। ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਨਾਮ ਕੀ ਵੀਰੇ ਆਪਣਾ ਜੀ?
ਨਾਮ ਗੁਰਪ੍ਰੀਤ ਸਿੰਘ ਜੀ।
ਅੱਛਾ, ਪਿੰਡ ਕਿਹੜਾ ਪੈ ਜਾਂਦਾ ਵੀਰੇ?
ਪਿੰਡ ਧੌਲਾ ਜੀ।
ਠੀਕ ਹੈ ਬਾਈ ਜੀ। ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ ਆਪਣਾ?
ਬਰਨਾਲਾ ਜੀ।
ਠੀਕ ਹੈ ਜੀ। ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਆਪਾਂ?
ਅੱਜ ਤਿੰਨ ਲੈ ਕੇ ਆਏ ਸੀ, ਦੋ ਵਿਕ ਗਈਆਂ, ਇੱਕ ਰਹਿ ਗਈ ਜੀ ਆਹ।
ਅੱਛਾ, ਇੱਕ ਰਹਿ ਗਈ। ਅੱਛਾ ਬਾਈ ਜੀ। ਤੇ ਕੱਲਾ ਗਾਵਾਂ ਦਾ ਵਪਾਰ ਹੈ ਆਪਣਾ ਕਿ ਮੱਝਾਂ ਦਾ ਵੀ?
ਹਾਂ, ਗਾਵਾਂ ਦਾ, ਮੱਝਾਂ ਦਾ ਵੀ ਹੈ ਜੀ।
ਠੀਕ ਹੈ ਬਾਈ ਜੀ। ਜਿਹੜੀ ਇਹ HF ਖੜੀ ਹੈ ਬਾਈ ਜੀ ਇਹ, ਅੱਛਾ, ਕਿੰਨੇ ਦਿਨ ਲੈ ਲਓ ਬਾਈ ਹਜੇ ਇਹ?
ਹਾਂ ਬਾਈ, ਦੋਂਦੀ ਬੱਸੀ ਆ ਉਹ ਭਲੂਣ। ਇਹ 10 ਦਿਨਾਂ ਦੀ ਕੱਚੀ ਹੈ ਜੀ ਅਜੇ।
ਅੱਛਾ, 10 ਦਿਨ ਦੀ ਕੱਚੀ ਹੈ ਬਾਈ ਜੀ।
ਹਾਂਜੀ।
ਤੇ ਆਪਣੀ ਘਰ ਦੀ ਪਾਲੀ ਵੀ ਬਾਈ ਮੁੱਲ ਲੈਂਦੀ ਸੀ?
ਨਾ, ਆਪਣਾ ਵਪਾਰ ਦਾ ਕੰਮ ਆ ਜੀ।
ਠੀਕ ਹੈ। ਤੇ ਕਿੰਨਾ ਕੁ ਮਾਂ ਥੱਲੇ ਪਤਾ ਕਿੰਨਾ ਕੁ ਲੀਟਰ ਸੀਗਾ ਜੀ ਥੱਲੇ ਜੀ?
ਇਹ ਮਾਂ ਥੱਲੇ ਹੈਗਾ ਸੀ 27 28 ਲੀਟਰ ਦੁੱਧ ਜੀ।
ਠੀਕ ਹੈ ਬਾਈ ਜੀ। ਤੁਹਾਡੇ ਹਿਸਾਬ ਨਾਲ ਪਹਿਲੇ ਨੂੰ ਕਿੰਨਾ ਕਰ ਜੂ ਸੂਏ ਨੂੰ ਹੁਣ ਇਹ?
ਇਹ 24 25 ਕਿਲੋ ਦੁੱਧ ਤਾਂ ਖੁੱਲਾ ਡੁੱਲਾ ਕੱਢੂ, ਹਜੇ ਤਾਂ ਬਣਨਾ 10 ਦਿਨ ਦੀ ਕੱਚੀ ਹੈ ਜੀ।
ਠੀਕ ਹੈ ਬਾਈ। ਉੱਦਾਂ ਸੀਲ ਹੈ ਪੂਰੀ ਬਾਈ?
ਬਾਈ ਪੂਰੀ।
ਚੈੱਕ ਕਰੋ ਮੇਰਾ ਬਾਈ, ਨੇੜੇ ਤੋਂ ਵੀ ਆਪਾਂ ਚੈੱਕ ਕਰਾ ਦਿੰਦੇ ਹਾਂ। ਅਟਰ ਕੁਆਲਿਟੀ ਤਿਆਰ ਹੈ ਬਾਈ, ਹੋ ਰਹੀ ਹੈ। 10 ਦਿਨ ਪਾਈ ਕਹਿੰਦਾ ਪਏ ਨੇ ਹਜੇ ਇਹਦੇ। ਤੇ ਬਾਈ ਤੋੜ ਦੂੰਗਾ ਬਾਈ ਥੋੜਾ ਜਿਹਾ ਇਹਨੂੰ?
ਹਾਂਜੀ, ਤੋਰ ਦਾਂਗੇ।
ਤੋੜ ਦੂੰਗਾ ਵੀਰੇ। ਚੰਗਾ ਪਸ਼ੂ ਬਾਈ, ਕੱਦ ਕਾਠ ਬਹੁਤ ਹੈ ਵੱਛੀ ਦਾ। ਤੇ ਤੇ ਆਪਾਂ ਨੇੜੇ ਤੋਂ ਵੀ ਤੁਹਾਨੂੰ ਇੱਕ ਵਾਰ ਨਿਗਾਹ ਮਰਾ ਦਾਂਗੇ। ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਹਜੇ ਬਾਈ ਕਹਿੰਦਾ 10 ਦਿਨ ਕੱਚੀ ਹੈ, 10 ਦਿਨ ਦੀ। ਤੇ ਸਭ ਤੋਂ ਵੱਡੀ ਗੱਲ ਆ ਬਾਈ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਤੇ ਨਿਖੜਵੇਂ ਥਣ ਨੇ ਬਾਈ ਜੀ, ਸ਼ਾਨਦਾਰ ਕੁਆਲਿਟੀ ਬਾਈ ਜੀ।
ਹਾਂਜੀ।
ਤੇ ਬਾਕੀ ਬਾਈ ਜੀ ਆਪਣਾ ਹੁਣ ਮੰਨ ਲਓ ਇਹ ਕਿੱਥੇ ਮੁੱਲ ਕਿੰਨਾ ਰੱਖਿਆ ਆਪਾਂ ਇਹਦਾ?
ਨੰਬਰ ਜੀ। ਇਹਦਾ ਮੁੱਲ ਆਪਾਂ ਜੀ 1.20 ਕਰਦੇ ਹਾਂ ਜੀ।
ਦੇਣ ਲੈਣ ਲਾਟ ਕਿੱਥੇ ਤੱਕ ਛੱਡ ਦੋਗੇ?
ਮੌਕੇ ਤੇ ਮਾਣ ਤਾਣ ਕਰ ਦਿਆਂਗੇ ਜੀ।
ਠੀਕ ਹੈ ਬਾਈ ਜੀ, ਕਿੱਥੇ ਤੱਕ ਫਿਰ ਵੀ ਛੱਡ ਦੋਗੇ?
ਆ ਇੱਕ ਦਸ ਦੀ ਦੇ ਦਿਆਂਗੇ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਾਂ ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ ਲਾਉਂਦੇ ਆ?
ਸਾਰੀਆਂ ਮੰਡੀਆਂ ਲਾਉਣੇ ਆ ਜੀ ਤਕਰੀਬਨ ਜੀ।
ਪੰਜਾਬ ਦੀਆਂ ਜੀ?
ਹਾਂਜੀ।
ਠੀਕ ਹੈ ਬਾਈ ਜੀ। ਤੇ ਆਪਣੇ ਕੋਲ ਘਰੇ ਪਸ਼ੂ ਅਵੇਲੇਬਲ ਹੁੰਦੇ ਆ ਜੀ?
ਹਾਂ, 10-12 ਗਾਈਆਂ ਤਾਂ ਬਾਈ ਹੁੰਦੀ ਹੀ ਹੁੰਦੀ ਆਪਣੇ ਕੋਲ, ਪੱਕੀ ਹੁੰਦੀ ਆ।
ਪੱਕੀਆਂ ਖੜੀਆਂ ਹੁੰਦੀਆਂ। ਠੀਕ। ਕੱਲੀਆਂ HF ਕਰਦੇ ਜਰਸੀਆਂ ਵੀ ਹੁੰਦੀਆਂ?
ਸਾਰੀ ਹੁੰਦੀ ਹੈ, ਜਰਸੀ ਵੀ ਹੁੰਦੀ ਹੈ ਜੀ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬੋਲ ਦੋਗੇ ਵੀਰੇ ਆਪਣਾ?
ਮੋਬਾਈਲ ਨੰਬਰ 7696432921 ਜੀ।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
7696432921 ਜੀ।
ਨਾਮ ਕੀ ਦੱਸਿਆ ਸੀਗਾ ਵੀਰੇ ਆਪਣਾ ਜੀ?
ਨਾਮ ਗੁਰਪ੍ਰੀਤ ਸਿੰਘ ਜੀ।
ਅੱਛਾ, ਪਿੰਡ ਜੀ?
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਬਾਈ ਜੀ। ਤਹਿਸੀਲ ਕਿਹੜੀ ਪੈ ਜਾਂਦੀ ਹੈ ਜੀ?
ਤਪਾ ਜੀ।
ਠੀਕ ਹੈ ਬਾਈ ਜੀ। ਤੇ ਮਤਲਬ ਫੋਨ ਕਰਕੇ ਆ ਸਕਦਾ ਤੁਹਾਨੂੰ ਬੰਦਾ ਕੋਈ ਕਿਸੇ ਦੂਰੋਂ ਆਉਣਾ ਹੋਵੇ?
ਹਾਂ ਹਾਂ ਜੀ, ਹਾਂਜੀ ਹਾਂ। ਹਾਂ, ਫੋਨ ਕਰਕੇ ਆ ਸਕਦਾ ਜੀ।
ਟਰਾਂਸਪੋਰਟ ਦਾ ਪ੍ਰਬੰਧ ਹੈ ਬਾਈ ਜੀ?
ਹਾਂ ਹਾਂ ਬਾਈ, ਆਪਦੀਆਂ ਨੇ ਆਪਣੀਆਂ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਤੇ ਬਾਈਆਂ ਕੋਲੇ ਸ਼ਾਨਦਾਰ ਵੱਛੀ ਸੀਗੀ, ਬਾਕੀ ਰੇਟ ਬਹੁਤ ਜਾਇਜ਼ ਰੱਖਿਆ ਸੀਗਾ ਬਾਈਆਂ ਨੇ ਜੀ। ਜੇ ਕੋਈ ਲੈਣ ਦਾ ਚਾਹਵਾਨ ਹੈ, ਬਾਈਆਂ ਦਾ ਨੰਬਰ ਪਾਤਾ ਵੀਡੀਓ 'ਚ, ਬਾਈਆਂ ਨਾਲ ਕੰਟੈਕਟ ਕਰ ਸਕਦਾ ਜੀ। ਚੰਗੀ ਪਸ਼ੂ ਹੈ ਜੀ ਬਾਈ ਕੋਲੇ HF ਗਾਂ ਜੀ। ਆਜੋ ਮੇਰਾ ਵੀਰ, ਬਾਈਆਂ ਕੋਲੇ ਖੜੀ ਇੱਕ ਹੋਰ HF ਗਾਂ, ਇਹਦੇ ਬਾਰੇ ਵੀ ਲੈਂਦੇ ਜਾਣਕਾਰੀ। ਤੇ ਬਾਈ ਜੀ ਕੱਦ ਕਾਠ ਦੇਖੋ ਪਹਿਲਾਂ, ਸਭ ਤੋਂ ਵੱਡੀ ਗੱਲ ਹੈ, ਤੇ ਚੰਗਾ ਕੱਦ ਕਾਠ ਹੈ ਬਾਈ ਜੀ ਗਾਂ ਦਾ। ਤੇ ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵੀਰੇ।
ਕੀ ਨਾਮ ਆਪਣਾ ਜੀ?
ਮੇਰਾ ਬਲਵਿੰਦਰ ਸਿੰਘ ਆ ਬਾਈ।
ਠੀਕ ਹੈ ਜੀ। ਪਿੰਡ ਕਿਹੜਾ ਪੈ ਜਾਂਦਾ ਵੀਰੇ?
ਪਿੰਡ ਬਾਈ ਭੱਠਾਂ ਧਨੌਲੇ ਕੋਲੇ।
ਠੀਕ ਹੈ ਬਾਈ। ਜਿਹੜੀ ਇਹ ਗਾਂ ਬਾਈ ਜੀ ਕਿਹੜੇ ਸੂਏ ਸੂਈ ਹੈ ਪਹਿਲਾਂ ਤਾਂ ਇਹ?
ਇਹ ਬਾਈ ਦੂਜੇ।
ਠੀਕ ਹੈ ਬਾਈ। ਕਿੰਨਾ ਦੁੱਧ ਥੱਲੇ ਇਹਦੇ?
ਦੁੱਧ 28 ਕਿਲੋ ਤਿਆਰ ਆ ਬਾਈ।
ਠੀਕ ਹੈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ?
ਦੁੱਧ ਦਾ ਮੁੱਲ ਡੇਢ ਕਰਦਾ ਬਾਈ।
ਅੱਛਾ, ਦੇਣ ਲੈਣ ਲਾਟ ਕਿੱਥੇ ਤੱਕ ਛੱਡ ਦੋਗੇ?
ਦੇ ਦਿਆਂਗੇ ਬਾਈ 30 ਦੀ।
ਅੱਛਾ ਠੀਕ ਹੈ ਬਾਈ ਜੀ। ਚੈੱਕ ਕਰੋ ਮੇਰਾ ਵੀਰ ਬਾਈ, ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ। ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ ਤੇ ਪੂਰੇ ਨਿਖੜਵੇਂ ਥਣ ਨੇ ਬਾਈ ਜੀ। ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਆਪਾਂ ਨੇੜੇ ਤੋਂ ਵੀ ਤੁਹਾਨੂੰ ਪਿੱਛੇ ਤੋਂ ਵੀ ਅਟਰ ਕੁਆਲਿਟੀ ਦਿਖਾ ਦਿੰਦੇ ਹਾਂ। ਸਾਫ ਸੁਥਰੀ ਬਾਈ ਜੀ। ਤੇ ਰੇਟ ਬਾਈ ਨੇ 1.30 ਕਿਹਾ ਵੀ ਕਰ ਦਾਂਗੇ।
ਅੱਜ ਕੀ ਖਾ ਕੇ ਆਏ ਤੁਸੀਂ ਸਾਰੇ ਜਾਣੇ?
ਤੇ ਬਾਈ ਜੀ ਆਪਣਾ ਕਿਹੜੀ ਕਿਹੜੀ ਮੰਡੀ ਲਾਉਂਦੇ ਇਸ ਤੋਂ ਇਲਾਵਾ ਜੀ?
ਮੰਡੀਆਂ ਸਾਰੀਆਂ ਕਰਦੇ ਆ ਬਾਈ।
ਠੀਕ ਹੈ ਬਾਈ ਜੀ। ਤੇ
ਹਾਂ, ਤਿੰਨੇ ਖੰਨਾ ਕਰਦੇ ਆ, ਕੁਰਾਲੀ ਕਰਦੇ ਆ, ਧਨੌਲਾ, ਮੌੜ, ਰਾਮਪੁਰਾ।
ਠੀਕ ਹੈ ਬਾਈ ਜੀ। ਕੱਲਾ ਮੱਝਾਂ ਦਾ ਗਾਵਾਂ ਦਾ ਹੀ ਕਿ ਮੱਝਾਂ ਦਾ ਵੀ?
ਨਾ, ਮੱਝਾਂ ਦਾ ਆਪਣਾ ਵੱਧ ਬਾਈ, ਗਾਈਆਂ ਤਾਂ ਅੱਜ ਹੀ ਲਿਆਇਆ।
ਠੀਕ ਹੈ ਬਾਈ ਜੀ। ਅੱਜ ਕਿਵੇਂ ਗਾਹਕ ਰਿਹਾ ਵੈਸੇ?
ਗਾਹਕ ਠੀਕ ਆ ਬਾਈ ਅੱਜ।
ਕਿੰਨੇ ਪਸ਼ੂ ਲੈਂਦੇ ਸੀਗੇ ਜੀ?
ਅੱਜ ਦੋ ਤੀ ਬਾਈ, ਇੱਕ ਵੇਚੀ ਆ ਗਾਂ।
ਅੱਛਾ, ਇਹਦਾ ਕਿੱਥੇ ਤੱਕ ਲੱਗਿਆ ਮਾੜਾ ਮੋਟਾ ਨੇੜੇ?
ਹਾਂ ਬਾਈ, ਲੱਗਦਾ ਇਹਦੇ।
ਹੋ ਜੂ ਸ਼ਾਮ ਤੱਕ?
ਹਾਂ, ਹੋ ਜੂਗਾ।
ਠੀਕ ਹੈ ਬਾਈ ਜੀ। ਸੇ ਮੋਬਾਈਲ ਨੰਬਰ ਕਰੂੰਗਾ ਵੀਰੇ ਸ਼ੇਅਰ ਆਪਣਾ ਜੀ?
70875 42006।
ਹਾਂਜੀ। ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
70875 42006।
ਹਾਂਜੀ। ਪਿੰਡ ਕਿਹੜਾ ਦੱਸਿਆ ਸੀਗਾ ਵੀਰੇ?
ਪਿੰਡ ਭੱਠਾਂ ਬਾਈ, ਧਨੌਲੇ ਦੇ ਨਾਲ। ਹਾਂ ਹਾਂ, ਆਪਣੇ ਕੋਲੇ ਬਹੁਤ ਚੰਗੀਆਂ ਕੱਟੀਆਂ ਹੁੰਦੀਆਂ ਨੇ ਬਾਈ ਪਹਿਲਣ।
ਠੀਕ ਹੈ ਬਾਈ ਜੀ। ਠੀਕ ਹੈ, ਮਤਲਬ ਫੋਨ ਕਰਕੇ ਬੰਦਾ ਆ ਸਕਦਾ।
ਹਾਂ, ਆ ਸਕਦਾ ਬਾਈ। ਹਾਂ ਹਾਂ, ਅਵੇਲੇਬਲ।
ਠੀਕ ਹੈ ਬਾਈ ਜੀ, ਜਦੋਂ ਮੈਂ ਅਵੇਲੇਬਲ ਹੁੰਦੇ ਮਤਲਬ ਪਸ਼ੂ।
ਹਾਂ ਬਾਈ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਤੇ ਸ਼ਾਨਦਾਰ ਪਸ਼ੂ ਸੀਗਾ, ਬਾਕੀ ਬਾਈਆਂ ਦਾ ਰੇਟ ਜਾਇਜ਼ ਆ।
28 ਲੀਟਰ ਬਾਈ ਕਹਿੰਦਾ ਵੀ ਬਾਈ ਕੰਡੇ ਦਾ ਪੂਰਾ ਹੈ ਨਾ?
ਹਾਂ ਬਾਈ, ਹਾਂ ਹਾਂ, ਜਮਾਂ ਤਸੱਲੀ ਬਾਈ, ਕੰਡੇ ਲਾ ਕੇ ਬੰਦਾ 2 ਦਿਨ ਚੋਲੇ ਬਾਈ।
ਤਸੱਲੀ ਵਾਲਾ ਕੰਮ ਆਪਣਾ ਜੀ। ਠੀਕ ਹੈ ਜੀ।
ਹਾਂ, ਮਗਰ ਵੱਛੀ ਆ ਬਾਈ।
ਤੇ ਮਗਰ ਕੀ ਸੀਗਾ ਬਾਈ ਇਹਦੇ? ਮਗਰ ਬਾਈ ਜੀ ਤੋਹਫਾ, ਸਭ ਤੋਂ ਵੱਡੀ ਗੱਲ ਹੈ ਵੱਛੀ ਨਾਲ ਹੈ ਬਾਈ ਜੀ। ਤੇ ਇਸ ਰੇਟ 'ਚ ਦੋ ਬਣ ਰਹੇ ਪਸ਼ੂ ਬਾਈ ਜੀ, ਚੰਗਾ ਪਸ਼ੂ ਹੈ ਜੀ ਤੇ ਦੁੱਧ ਵਾਲਾ ਬਾਈ ਜੀ। ਇੱਕੇ ਰੱਖਿਆ ਘਰੇ ਬਹੁਤ ਹੈ ਤੇ ਘਰੇ ਰੱਖਣ ਵਾਲਾ ਪਸ਼ੂ ਬਾਈ ਜੀ ਪੂਰਾ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਕਿ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰਾ ਵੀਰ। ਤੇ ਬਾਕੀ ਵੀਰ ਵੀਡੀਓ ਦੇਖ ਰਹੇ ਨੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।